ਭਾਰਤ ਵਰਸ਼ ਦੇ ਰਾਜਿਆਂ ਅਤੇ ਮੁਗਲਾਂ ਵੱਲੋਂ ਲਤਾੜੀਆਂ ਗਈਆਂ ਕੌਮਾਂ, ਜਿਨ੍ਹਾਂ ਨੂੰ ਅਮੀਰ ਲੋਕ ਕੰਮੀ ਕਮੀਣੀ ਕਹਿ ਕੇ ਪੁਕਾਰਦੇ ਸਨ ਅਤੇ ਸਮੇਂ ਦੇ ਹਾਕਮਾਂ ਵੱਲੋਂ ਉਹਨਾਂ ਲੋਕਾਂ ਨੂੰ ਡਰਾਇਆ ਧਮਕਾਇਆ ਜਾਂਦਾ ਸੀ ਤੇ ਔਰਤਾਂ ਨਾਲ ਜਬਰ ਜਨਾਹ ਕੀਤੇ ਜਾਂਦੇ ਸਨ ਅਤੇ ਲੋਕ ਅੱਤ ਦੇ ਡਰਾਕਲ ਬਣ ਚੁੱਕੇ ਸਨ। ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਬਰਾਬਰ ਦਾ ਦਰਜਾ ਦੇ ਕੇ ਸਰਦਾਰ ਸਿੰਘ ਬਣਾਇਆ ਅਤੇ ਸਮੇਂ ਦੇ ਰਾਜਿਆਂ, ਮਹਾਰਾਜਿਆਂ, ਹਾਕਮਾਂ ਨੂੰ ਫਟਕਾਰ ਪਾਈ। ਕਲਗੀਧਰ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਅੰਮ੍ਰਿਤ ਦੀ ਦਾਤ ਦੇ ਕੇ ਉਹਨਾਂ ਅੰਦਰ ਅਜਿਹੀ ਰੂਹ ਫੂਕੀ ਕਿ ਚਿੜੀਆਂ ਜਿਹਾ ਦਿਲ ਰੱਖਣ ਵਾਲੀ ਸਾਹ ਸਤਹੀਣ ਹੋਈ ਕੌਮ ਆਪਣੇ ਆਪ ਨੂੰ ਬਾਜ ਸਮਝਣ ਵਾਲੀ ਜ਼ਾਲਮ ਮੁਗਲੀਆ ਸਲਤਨਤ ਉੱਪਰ ਭਾਰੂ ਪੈ ਗਈ। ਕਰਦਾਂ ਤੋਂ ਡਰਨ ਵਾਲੀ ਗੁਲਾਮ ਕੌਮ ਨੇ ਆਪਣੇ ਹੱਥੀਂ ਦੋ ਧਾਰੀਆਂ ਤੇਗਾਂ ਪਕੜ ਕੇ ਅਜਿਹੀ ਸ਼ਹਿਨਸ਼ਾਹੀਅਤ ਨਾਲ ਟੱਕਰ ਲਈ ਜਿਸ ਦੇ ਰਾਜ ਦਾ ਘੇਰਾ ਮਿਣਨਾ ਗਿਣਨਾ ਔਖਾ ਸੀ। ਜਿਨ੍ਹਾਂ ਤੁਰਕਾਂ ਦਾ ਐਡਾ ਵੱਡਾ ਰਾਜ ਅਨੇਕਾਂ ਸੂਬਿਆਂ ਉੱਪਰ ਸੀ, ਇਹ ਵਿਸ਼ਾਲ ਮੁਗਲ ਸਲਤਨਤ ਸਮੁੰਦਰ ਵਿਚਲੇ ਟਾਪੂਆਂ ਦੀ ਮਾਲਕ ਸੀ। ਇਸ ਦਾ ਰਾਜ ਭਾਗ ਪੂਰਬੀ ਪਹਾੜਾਂ ਤੋਂ ਧੁਰ ਦੱਖਣ ਤੱਕ ਫੈਲਿਆ ਹੋਇਆ ਸੀ, ਜਿਸ ਦੇ ਅਧੀਨ ਲੱਖਾਂ ਘੋੜ ਸਵਾਰ ਸਿਪਾਹੀ ਅਤੇ ਵੱਡੇ ਵੱਡੇ ਤੋਪਖਾਨੇ ਸਨ। ਦੁਨੀਆ ਦੀ ਅਜਿਹੀ ਮਹਾਨ ਤਾਕਤਵਰ ਸੈਨਾ ਦੇ ਲੱਖਾਂ ਲੜਾਕੂਆਂ ਉੱਪਰ ਗੁਰੂ ਦਾ ਸਾਜਿਆ ਇੱਕ ਇੱਕ ਸਿੰਘ ਭਾਰੂ ਹੋ ਨਿਬੜਿਆ ਅਤੇ ਹਜ਼ਾਰਾਂ ਸਾਲਾਂ ਦੀ ਸਲਤਨਤ ਦੀਆਂ ਜੜ੍ਹਾਂ ਪੁੱਟ ਕੇ ਮੁਗਲ ਰਾਜ ਦਾ ਭਾਰਤ ਚੋਂ ਸਦਾ ਲਈ ਸਫਾਇਆ ਕਰਕੇ ਸਿੱਖ ਸਲਤਨਤ ਕਾਇਮ ਕਰ ਵਿਖਾਈ। ਅਨੰਦਪੁਰ ਸਾਹਿਬ ਦੇ ਇਸ ਮਹਾਨ ਅਸਥਾਨ ਤੇ ਹੀ ਆਪਣੀ ਉੱਮਤ ਵਿੱਚ ਸਵੈ ਮਾਣ, ਪ੍ਰਤਿਸ਼ਠਾ ਅਤੇ ਚੜ੍ਹਦੀ ਕਲਾ ਦੀ ਰੂਹ ਫੂਕਣ ਲਈ ਸੱਚੇ ਪਾਤਸ਼ਾਹ ਜੀ ਦੀ ਸੁਨਹਿਰੀ ਕਲਗੀ, ਚਿੱਟਾ ਬਾਜ, ਨੀਲਾ ਘੋੜਾ, ਝੂਲਦਾ ਕੇਸਰੀ ਨਿਸ਼ਾਨ, ਪਹਾੜਾਂ ਦੀਆਂ ਫਿਜ਼ਾਵਾਂ ਵਿੱਚ ਗੂੰਜਦੀ ਰਣਜੀਤ ਨਗਾਰੇ ਦੀ ਧਮਕ, ਹਲੇਮੀ ਰਾਜ ਦੀ ਸਥਾਪਨਾ ਵੱਲ ਵਧਣ ਵਾਲੇ ਕਦਮਾਂ ਦੀ ਰਾਹ ਰੁਸ਼ਨਾਈ ਕਰ ਰਹੇ ਸਨ। ਮੌਕੇ ਦਾ ਬਾਦਸ਼ਾਹ ਫਰਮਾਨ ਜਾਰੀ ਕਰ ਰਿਹਾ ਸੀ ਕਿ ਕੋਈ ਪੱਗ ਨਾ ਬੰਨ੍ਹੇ, ਸੋਹਣਾ ਘੋੜਾ ਨਾ ਰੱਖੇ, ਹਥਿਆਰ ਧਾਰਨ ਨਾ ਕਰੇ। ਪਰ ਗੁਰਦੇਵ ਜੀ ਦਾ ਹੁਕਮ ਸੀ ਕਿ ਹਥਿਆਰ ਬੰਨ੍ਹ ਕੇ ਦਰਸ਼ਨ ਆਵਣਾ, ਜੋ ਸਿੱਖ ਹਥਿਆਰ ਬੰਨ੍ਹ ਕੇ ਦਰਸ਼ਨ ਆਵਗ ਸੋ ਨਿਹਾਲ ਹੋਗ, ਅਰ ਹਥਿਆਰ ਆਪ ਸਿਉ ਜੁਦਾ ਨਾ ਕਰੇ, ਸਿੰਘ ਮੁਖ ਗਊ ਹੋਏ ਰਹੇ, ਜਬ ਜਾਣੈ ਕਿ ਕੋਈ ਦੁਸ਼ਟ ਖਹਿੜਾ ਛੱਡਦਾ ਨਾਹੀ ਔਰ ਧਰਮ ਕੀ ਬਾਤ ਹੈ, ਰਾਜਾ ਨਿਆਵ ਨਹੀਂ ਕਰਦਾ, ਤਬ ਵਖਤ ਦੇਖ ਕੈ ਸ਼ਸਤਰ ਚਲਾਵੈ, ਅੰਤ ਕੋ ਅੰਤ ਲਾਚਾਰੀ। ਸਤਿਗੁਰੂ ਜੀ ਨੇ ਦ੍ਰਿੜ ਕਰਵਾ ਦਿੱਤਾ ਸੀ ਕਿ ਸ਼ਾਸਤਰਾਂ ਤੋਂ ਬਿਨਾਂ ਗੁਲਾਮੀ ਦੀਆਂ ਜੰਜੀਰਾਂ ਨਹੀਂ ਕੱਟੀਆਂ ਜਾ ਸਕਦੀਆਂ।